ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਗੈਂਗਸਟਰਸ ਤੇ ਵਾਰ ਮੁਹਿੰਮ ਸ਼ੁਰੂ ਕੀਤੀ ਗਈ ਹੈ ਉਹਦੇ ਚ ਆਪਰੇਸ਼ਨ ਪ੍ਰਹਾਰ 72 ਘੰਟੇ ਵਾਸਤੇ ਪੰਜਾਬ ਚ ਇਸ ਵੇਲੇ ਜਾਰੀ ਹੈ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਉਹਦੇ ਚ ਹੁਣ ਤੱਕ ਜੇ ਦੇਖੀਏ 301 ਬੰਦੇ ਜਿਹੜੇ ਹੁਣ ਤੱਕ ਗ੍ਰਿਫਤਾਰ ਹੋ ਚੁੱਕੇ ਐ ਇਸ 2.5 ਦਿਨਾਂ ਚ ਮੈਂ ਕਹੂੰਗਾ ਕਿਉਂਕਿ ਅਜੇ ਸ਼ਾਮ ਤੱਕ ਦਾ ਸਮਾਂ ਬਾਕੀ ਹੈ ਉਹਦੀ ਐਵਰੇਜ ਤਕਰੀਬਨ 300 ਦੀ ਐਵਰੇਜ ਲਈਏ ਤਾਂ 100 ਪਰ ਡੇ ਜਿਹੜਾ ਕ੍ਰਿਮੀਨਲ ਐਲੀਮੈਂਟ ਤੇ ਜਿਹੜਾ ਗੈਂਗਸਟਰਸ ਦੇ ਜਿਹੜੇ ਉਹਨਾਂ ਦੇ ਲੌਜਿਸਟਿਕ سپورਟ ਉਹਨਾਂ ਨੂੰ ਦਿੰਦੇ ਆ ਜਾਂ ਉਹਨਾਂ ਨੂੰ ਅਬੈਟ ਕਰਦੇ ਆ ਜਾਂ ਉਹਨਾਂ ਨੂੰ ਸਪੋਰਟ ਕਰਦੇ ਆ ਉਹਨਾਂ ਦੀ ਬੈਕਅੱਪ ਟੀਮ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਵੈਸੇ ਵੀ ਜਿਹੜੇ ਕ੍ਰਿਮੀਨਲ ਆਫੈਂਸਸ ਵਿੱਚ ਬਹੁਤ ਸਾਰੇ ਲੋਕ ਨੇ ਇੰਪੋਰਟੈਂਟ ਨੇ ਕੋਈ ਆਰਮਜ਼ ਐਕਟ ਦਾ ਕੋਈ ਹੋਰ ਹੈ ਪ੍ਰੋਕਲੇਮਡ ਡਿਫੈਂਡਰਸ ਜੇ ਆਪਾਂ ਦੇਖੀਏ ਤਾਂ ਪੰਜ ਫੜੇ ਗਏ ਨਾ ਤਿੰਨ ਦਿਨਾਂ 'ਚ ਤੇ 6 ਸਫਿਸਟੀਕੇਟਡ ਪਿਸਟਲ ਫੜੇ ਗਏ 6 ਮੈਗਜ਼ੀਨ ਲਾਈਵ ਕਾਰਟ੍ਰਿਜਸ 25 ਮੋਬਾਈਲ ਫੋਨ ਕੁਝ ਹੀਰਵਨ ਹੈ 2 ਲੱਖ ਕੁਝ ਹਜ਼ਾਰ ਦੀ ਡਰਗ ਮਣੀ ਹੈ ਔਰ ਨਜਾਇਜ਼ ਸ਼ਰਾਬ ਵਗੈਰਾ ਵੀ ਕਾਫੀ ਜੜੀ ਹੈ ਔਰ ਨਸ਼ਾ ਫੜਿਆ ਗਿਆ ਉਹਦੇ ਚ ਜਿਹੜੀ ਮੇਨ ਗੱਲ ਹੈ ਕਿ ਸਾਡੀਆਂ ਅਲੱਗ-ਅਲੱਗ ਟੀਮਾਂ ਅਸੀਂ ਬਣਾਈਆਂ ਹਰੇਕ ਪੁਲਿਸ ਸਟੇਸ਼ਨ ਦੇ ਵਿੱਚ ਸਪੈਸ਼ਲ ਸਕਵਾਡ ਬਣਾਏ ਗਏ ਨੇ ਜਿਹੜੇ ਕਿ ਇਹਨਾਂ ਨੂੰ ਫੜ ਕੇ ਲਿਆਉਂਦੇ ਅਰੇਸਟ ਕਰਦੇ ਆ ਜਿਹੜੇ ਇਹ ਕੇਸਾਂ ਚ ਲੀਗਲ ਕਾਰਵਾਈ ਹੁੰਦੀ ਹੈ ਉਸ ਤੋਂ ਇਲਾਵਾ ਇਹਨਾਂ ਦੀ ਪੁਛਗਛ ਤੇ ਨਾਲ ਰਿਕਾਰਡ ਬਿਲਡਿੰਗ ਵੀ ਅਸੀਂ ਨਾਲ-ਨਾਲ ਕਰ ਰਹੇ ਆ ਸੋ ਦੈਟ ਸਾਡਾ ਡਾਟਾ ਬੈਂਕ ਜਿਹੜਾ ਹੈ ਇਹ ਪੂਰਾ ਬਣਿਆ ਰਵੇ ਔਰ ਇਹ ਜਿਹੜੀ ਕੰਟੀਨਿਊ ਕਰੇਗੀ ਜਿਹੜੀ ਮਹਿੰਮ ਹੈ ਚਾਹੇ 3 ਦਿਨ ਦੀ ਹੈਗੀ ਹੁਣ 72 ਘੰਟੇ ਦੀ ਇਹ ਡਿਫਰੈਂਟ ਸੀ ਇਫ ਡਿਫਰੈਂਟ ਐਸਪੈਕਟਸ ਜਿਹੜੇ ਬਾਕੀ ਨੇ ਕ੍ਰਾਈਮ ਕਰਪ ਕਰਨਦੇ ਉਹ ਵੀ ਜਿਹੜੇ ਉਹਨਾਂ ਤੇ ਵੀ ਕਾਰਵਾਈ ਇਹ ਜਾਰੀ ਰਹੇਗੀ ਕਿਉਂਕਿ ਜੇ ਜਿਵੇਂ ਜੁਧ ਨਸ਼ਾ ਵਿਰੋਧਾ ਇੱਕ ਗੈਂਗਸਟਰ ਤੇ ਵਾਰ ਹੈ ਨਵੀਂ ਮੁਹਿੰਮ ਇਹਨੂੰ ਅਸੀਂ ਇਦਾਂ ਹੀ ਅੱਗੇ ਕੰਟੀਨਿਊ ਕਰਾਂਗੇ ਔਰ ਕਮਿਸ਼ਨਰੇਟ ਪੁਲਿਸ ਦਾ ਮੈਂ ਜਿਹੜਾ ਜੇ ਤੁਹਾਡੇ ਨਾਲ ਡਿਸਕਸ ਕਰਾਂ ਕਿ ਹੁਣ ਤੱਕ 205 ਅਕਿਊਜ਼ਡ ਜਿਹੜੇ ਫੜੇ ਗਏ ਆ ਆਰਮਜ਼ ਐਕਟ ਦੇ ਵਿੱਚ ਜੇ ਆਪਾਂ 2025 ਤੋਂ ਲੈ ਕੇ ਹੁਣ ਜਨਵਰੀ ਦਾ 22 ਤਰੀਕ ਹੈਗੀ ਹੈ ਜਾਂ 23 ਹੈ ਉਹਦੇ ਤੱਕ ਜੇ ਫਿਗਰ ਦੇਖ ਲਈਏ ਤੇ 205 ਕਯੂਜ਼ ਦੇ ਅਸੀਂ ਫੜੇ 92 ਐਫ ਆਈ ਆਰਾਂ ਹੋਈਆਂ 256 ਪਿਸਟਲ ਆਪਾਂ ਹੁਣ ਤੱਕ ਫੜੇ ਜਿੱਚ 10 ਰਵਲਵਰ ਨੇ ਔਰ ਦੋ ਰਾਈਫਲ 253 ਮੈਗਜ਼ੀਨ 453 ਕਾਰਤੂਸ ਤੇ 18 ਲੱਖ 75 ਹਜ਼ਾਰ ਹਵਾਲਾ ਜਾਂ ਗੈਂਗਸਟਰ ਮਨੀ ਜਿਹੜੀ ਹੈ ਉਹ ਬੜੀ ਸਿਗਨੀਫੀਕੈਂਟ ਰਿਕਵਰੀ ਹੈ ਔਰ ਜਿਹੜੀ ਆਰਗੇਨਾਈਜ਼ ਕ੍ਰਾਈਮ ਨੂੰ ਠੱਲ ਪਾਉਣ ਵਾਸਤੇ ਹਰੇਕ ਆਫੀਸਰ ਨੂੰ ਸਪੈਸ਼ਲ ਅਸੀਂ ਟਾਸ ਦਿੱਤੇ ਨੇ ਔਰ ਹਰੇਕ ਦੀ ਜਿਹੜੀ ਕਾਰਗੁਜ਼ਾਰੀ ਹੈ ਪੁਲਿਸ ਆਫੀਸਰ ਦੀ ਚਾਹੇ ਉਹ ਥਾਣਾ ਲੈਵਲ ਆ ਚਾਹੇ ਉਹ ਸਬਡਿਵੀਜ਼ਨ ਲੈਵਲ ਆ ਚਾਹੇ ਜ਼ੋਨਲ ਲੈਵਲ ਹੈ ਉਹਨੂੰ ਹਰੇਕ ਦੀ ਕਾਰਗੁਜ਼ਾਰੀ ਜਿਹੜੀ ਹੈ ਉਹਨੂੰ ਅਸੀਂ ਦੇਖ ਰਹੇ ਆਂ ਔਰ ਐਨਲਾਈਜ਼ ਕੀਤਾ ਜਾ ਰਿਹਾ ਕਿ ਕਿਹੜਾ ਪਰਫਾਰਮੈਂਸ ਕਿਸ ਤਰ੍ਹਾਂ ਦੀ ਹੈਗੀ ਹੈ ਸੋ ਇਹ ਪਰਫਾਰਮੈਂਸ ਬੇਸਡ ਵੀ ਹੈਗਾ ਗਵਰਨਮੈਂਟ ਵੱਲੋਂ ਸੋ ਮੈਨੂੰ ਉਮੀਦ ਹੈ ਕਿ ਇਹਦੇ ਆਉਣ ਨਾਲ ਜਿਹੜੀ ਇਹ ਆਪਰੇਸ਼ਨ ਜਿੱਦਾਂ ਚੱਲ ਰਿਹਾ ਹੈ ਇਹਦਾ ਬੜਾ ਅੱਛਾ ਇੰਪੈਕਟ ਹੋਏਗਾ ਔਨ ਗਰਾਊਂਡ ਔਰ ਜਿਹੜਾ ਕ੍ਰਿਮੀਨਲ 엘ਿਮੈਂਟਸ ਨੇ ਸਪੈਸ਼ਲੀ ਆਰਗੇਨਾਈਜ਼ ਕ੍ਰਾਈਮ ਦੇ ਵਿੱਚ ਗੈਂਗਸਟਰ ਕ੍ਰਾਈਮ ਚ ਜਿਹੜੇ ਨਾਲ ਜੁੜੇ ਹੋਏ ਲੋਕ ਨੇ ਉਹਨਾਂ ਦੇ ਉੱਤੇ ਵੀ ਜਿਹੜਾ ਕਾਨੂੰਨ ਦਾ 56 ਜਿਹੜਾ ਉਹ ਕਿਸਿਆ ਜਾ